ਬੋਲ ਦਾ ਨਾ ਹੋਵੇ ਇਹਨੂੰ ਥਾਣੇ ਫੜਾਓ।
ਗਲਤੀ ਕਹਿ ਕੇ ਛੁਟਕਾਰਾ ਹੁੰਦਾ ਹੈ ਤਾਂ।
ਗਲਤੀ ਕੱਢ ਕੇ ਤੁਸੀਂ ਸਟਾਰ ਕਰ ਲੈਂਦੇ ਹੋ ਹੈਂ?
ਵਾਂਗੂ ਸਮਝਦੇ ਤੇ ਘਰ ਵਾਲੀ ਨੂੰ ਧੀ ਬਣਾਇਆ ਤੇ ਸਾਡੀ ਧੀਆਂ ਵਰਗੀ ਆ।
ਕੋਈ ਪ੍ਰੋਗਰਾਮ ਨਾ ਤਾਂ ਇਹਨੂੰ ਅੱਗੇ ਰੱਖਦੇ ਸੀ ਪ੍ਰਵਾਸੀਆਂ ਨੂੰ।
ਅਸੀਂ ਭਈਏ ਪਾਇਆ ਪੰਜਾਬ ਦੇ ਵਿੱਚ ਆਣ ਕੇ। ਹੁਣ ਕਿੱਥੇ ਗਿਆ ਸਾਡਾ ਪੰਜਾਬ? ਕਿੱਥੇ ਗਈਆਂ ਸਰਕਾਰਾਂ? ਆ ਜਿਹੜੇ ਮਿੰਟਾਂ ਦੇ ਵਿੱਚ ਕਹਿੰਦੇ ਆ ਨਾ ਵੀ ਏਦਾਂ ਏਦਾਂ ਕਰਕੇ ਆ ਵੀ ਆਹ ਦੇਖ ਲਓ ਕੀ ਹਾਲ ਕਰਦੇ ਆ ਧੀਆਂ ਭੈਣਾਂ ਦਾ ਪਰਦੇਸੀ ਲੋਕ।
ਇਹ ਤਾਂ
ਕੁਝ ਨਹੀਂ ਸੀ, ਕੱਲੀ ਕੁੜੀ Brush ਕਰਦੀ ਵੀ ਘਰੇ, ਉਹ ਛੋਟਾ ਜਵਾਕ ਸੀ ਇੱਕ, ਇਹਨੇ ਜਾ ਕੇ ਕੁੜੀ ਨੂੰ ਉਹ, ਮ- ਧੱਕਾਸ਼ਾਹੀ ਕੀਤੀ ਉਹਦੇ ਨਾਲ। ਜੇ ਕੁੜੀ ਨੇ ਨਾ ਉਹ ਮ- ਮਾੜੀ ਜਿਹੀ ਹਿੰਮਤ ਹਾਰ ਕਰਦੀ, ਕੁਝ ਵੀ ਕਰ ਸਕਦਾ ਸੀ ਇਹ ਇਹ ਪ੍ਰਵਾਸੀ।
ਛੱਡਣਾ ਸੀ ਉਹਨੂੰ।
ਆ ਦੇਖੋ ਜੀ ਪ੍ਰਵਾਸੀਆਂ ਦਾ ਹਾਲ। ਭੈਣੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੰਦਰੋਂ ਮਾਰ ਵੀ।
ਮੈਂ ਤਾਂ ਕਹਿੰਦੀ ਇਹਨੂੰ ਇਸ ਘਰ ਵਿੱਚ ਮੈਂ ਰਹਿਣ ਨਹੀਂ ਦੇਣਾ ਬਸ।
ਆਹ ਕੁੜੀ ਦੀ ਮਾਂ ਵਾ।
ਰੋਜ਼ ਰੜਕਣਾ ਇਹ।
ਆ ਵੀ ਖਾਓ, ਘਰ ਵੀ ਦਿਖਾਓ।
ਆਹ ਘਰ ਹੈ ਜੀ ਇਹਦਾ, ਪਰਦੇਸੀ ਦਾ ਘਰ ਹੈ। ਜਿਹੜੇ ਸਾਡੇ ਪੰਜਾਬ ਦੇ ਵਿੱਚ ਸਾਡੀ ਸਰਕਾਰਾਂ ਆ ਪਰਦੇਸੀਆਂ ਨੂੰ ਘਰ ਦੇ ਦਿੰਦੇ ਆ, ਪਲਾਟ ਬਣਾ ਕੇ ਜਗ੍ਹਾ ਵੇਚ ਦਿੰਦੇ ਹੈਗੇ ਆ, ਉਸ ਤੋਂ ਬਾਅਦ ਫਿਰ ਸਾਡੀਆਂ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਆ। ਵੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਪਰਦੇਸੀ ਆਉਂਦੇ ਆ ਇੱਥੇ, ਇਹਨਾਂ ਨੂੰ ਜਗ੍ਹਾ ਦੇਣੀ ਨਹੀਂ ਚਾਹੀਦੀਗੀ। ਜਿਹੜੇ ਬੰਦੇ ਦੇ ਗੰਦ ਪਾਇਆ ਇਹਨਾਂ ਪਰਦੇਸੀਆਂ ਨੇ ਆਣ
किया कि नहीं हुई हैं?
ਹੋਈ ਆ ਗਲਤੀ।
नहीं, जब तुमने गलती किया था तो तुमको इतना नहीं पता लगा कि मेरी लड़की जैसी है?
नहीं, गलती तो ठीक गलती।
हैं? उच्ची बोलो, हौली न बोलो।
गलती है।
गलती है ना, तो तुमने इसके क्यों अंदर ऐसे सोच के क्या डाला? किसी ने बताया था कि तुम जाओ?
नहीं भाई।
हाँ, अपनी मर्जी से गया था?
ਫੋਨ ਦੀ ਲਾਈਟ।
अपनी मर्जी से गया था कि किसी ने कहा था जाने को?
नहीं, गलती हो गई।
हाँ?
गलती हो
हाथ जोड़ के माफी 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 मांगो। हाथ जोड़ के की ऊंची देके बोल, अपनी माँ को कह भी मैं भी अपनी गलती मानता हूँ, ठीक है माता, आगे कभी ऐसा नहीं गलती करूंगा। और दो मिनट है, ऐसे कर। ਰਾਣੀ ਕਿੱਥੇ? ਰਾਣੀ ਬੁਲਾਓ ਰੇ।
ਸਭ ਗਾੜੀ ਮਾਫੀ ਮੰਗਣਾ, ਪਰ ਹੁਣ ਤਾਂ ਅੱਗੇ ਨੂੰ।
ਆ ਰੇ, ਹੁਣ ਜੇ ਗਲਤੀ ਮੰਨਦਾ ਠੀਕ ਹੈ, ਨਹੀਂ
ਨਹੀਂ, ਬਾਹਰ ਕੱਢ ਕੇ ਸਾਰੇ 10 ਬੰਦਿਆਂ ਦੇ ਵਿੱਚ ਨੂੰ ਕਰਾ।
ਰਸਤਾ ਜਾ।
गलती हो गई।
ਪੈਰੀ ਹੱਥ ਲਾ।
ਮੈਂ ਨਹੀਂ ਮੇਰੀ ਕੁੜੀ ਕੋਲੋਂ
दो मिनट रुक जाओ, दो मिनट। अब गलती हुई है ना, मानते हो?
ਹਾਂ।
ठीक है ना, किसी ने कहा था गलती करने को?
ਬੋਲ।
हाँ?
ਜਦੋਂ ਤੂੰ ਕਿਹਾ ਸੀ ਮੈਂ ਚੱਲੀ ਸੀ ਤੈਨੂੰ ਮਾੜਾ ਚੰਗਾ ਬੋਲ ਕੇ ਗਈ ਸੀ?
ਅੰਦਰ ਗਿਆ।
नहीं।
आगे से ऐसी गलती होगी?
दीदी नहीं।
ਕਰਦਾ ਬੰਦ।
प्रीति को भी बुलाओ, प्रीति के ही पैर छुएंगे अब। ठीक है, प्रीति को बुलाओ दीदी।
बुला प्रीति ने बुला।
ਬਾਹਰ
ਨਹੀਂ, ਉੱਥੇ ਜਾਊਗਾ ਬਾਹਰ ਆ ਕੇ।
जैसे तू है, तुम तू इधर आओ।
ਬਾਹਰ ਨਿਕਲ।
ਬਾਹਰ ਆ ਕੇ।
ਨਹੀਂ, ਓਏ ਫਾੜ
10 ਬੰਦਿਆਂ ਦੇ ਵਿੱਚ ਮੈਂ ਕਰਨੀ।
दीदी, मैं ले जाती बाहर दस।
जैसे दो मिनट रुक
मंगवाती।
ਉਹ ਸਾਈਡ ਹੋ ਜਾ।
ओए, तुम वहां बैठो, तुम तुम वहां बैठो।
बैठ जाओ दो मिनट।
वहां बैठ जाओ, इसलिए प्यार से बात करना, बैठ जाओ तुम, बैठ
ਬੈਠ ਜਾਓ ਯਾਰ, ਤੂੰ ਗਵਾ ਬੈਠੋ।
जाओ। लाओ इसके पैर, मेरे से गलती हुई है।
सुनो तो सही।
ਗਲਤੀ ਤੇ ਤੇਰੀ ਮਾਂ
हाथ जोड़ के करो।
ਤੈਨੂੰ ਯਾਦ ਕਰਾਉਂਗਾ, ਆਪਣੀ ਮਾਂ ਨੂੰ ਯਾਦ ਕਰੇਗਾ ਤੇ ਮੈਂ ਤੈਨੂੰ ਦੱਸਦਾ ਵੀ ਠੀਕ ਆ ਵੀ ਕਿਸੇ ਨਾਲ ਪੰਗਾ ਪਿਆ ਹੀ ਆ। ਇਹ ਦਾ ਮੈਂ ਕਹਿੰਦਾ ਤੂੰ ਵੇਖੀ ਇੱਕ ਦਿਨ ਫੋਨ ਚੱਕ ਕੇ ਨਾ ਵੇਖੇਗਾ ਮਕਾਨ ਵਾਲਾ ਤੇਰੀ
नहीं तुम बताओ इसने गलती की है कि नहीं की? आप बताइए गलती की है कि नहीं?
ਸੰਗਤ ਜੀ ਆ ਦੇਖ ਲਓ ਇੱਧਰ ਸਾਰੀ ਸੰਗਤ ਆ ਮੇਰੀ ਭੈਣ ਹੈ ਜਿਹੜੇ ਕੁੜੀ ਨੂੰ ਜਿਹੜੀ ਕੁੜੀ ਨੂੰ ਛੇੜਿਆ ਸੀਗਾ ਨੇ ਜੱਪੀ ਮੂੰਹ ਧੋਂਦੀ ਪਈ ਸੀਗੀ ਤੇ ਐਦਾਂ ਦੇ ਲੋਕੀ ਦੁਸ਼ਟ ਲੋਕ ਜਿਹੜੇ ਪੰਜਾਬ ਦੇ ਵਿੱਚ ਆਏ ਹੋਏ ਆ ਪਰਦੇਸੀ ਜਿਨ੍ਹਾਂ ਨੂੰ ਪਰਦੇਸੀ ਕਹਿ ਦਿੰਦੇ ਹੈਗੇ ਆ ਤੇ ਭਈਏ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਤੇ ਇਹ ਇਦਾਂ ਦੀਆਂ ਹਰਕਤਾਂ ਕਰਦੇ ਆ ਫਿਰ ਕਹਿੰਦੇ ਆ ਸਾਰੇ ਬਦਨਾਮ ਹੁੰਦੇ ਆ। ਠੀਕ ਹੈ ਨਾ ਜੀ? ਚਲੋ ਜੀ ਮਹਾਰਾਜ ਜੀ ਪਿਆਰਿਓ ਲੈ ਕੇ ਚੱਲੇ ਆ ਸਾਹਿਬ ਜੀ ਸਾਡੇ ਤੇ ਜੋ ਬਣਦੀ ਕਾਰਵਾਈ ਸਾਹਿਬ ਜੀ ਕਰਨਗੇ ਤੇ ਅਫਸਰਾਂ ਦੇ ਹੀ ਮੁਲਾਜ਼ਮਾਂ ਦੇ ਹਵਾਲੇ ਕਰਤਾ। ਸਰ ਕਿਹੜੀ ਚੌਂਕੀ 'ਚ ਲੈ ਕੇ ਜਾਣਾ ਸਰ ਜੀ? ਬੁੱਢੇਵਾਲ ਜਾ ਰਹੇ ਆ ਸਰ ਜੀ ਲੈ ਕੇ। ਤੇ ਚਲੋ ਹੁਣ ਅਸੀਂ ਹਵਾਲੇ ਕਰ ਚੱਲੇ ਆ ਬਾਕੀ ਅੱਗੇ ਸਰਕਾਰ ਕਾਰਵਾਈ ਕਰੂਗੀ। ਫਿਰ ਅਗਲੀ ਕਾਰਵਾਈ ਤੁਹਾਨੂੰ ਜੀ ਦੱਸਦੇ ਆ।
Subscribe to Oneindia channel and never miss an update.